ਇਹ ਦੱਸਦੇ ਜਾਈਏ, ਜਿਹੜਾ ਅ, ਪਹਿਲੀ ਵਾਰੀ ਇਦਾਂ ਹੋ ਰਿਹਾ ਵੀ ਦੋ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟਸ ਦੀ ਜਿਹੜੀ ਡਿਬੇਟ ਆ, ਵਿਦਆਊਟ ਜਿਹੜਾ ਡਿਬੇਟ ਦਾ ਕਮਿਸ਼ਨ ਆ, ਉਸ ਤੋਂ ਬਗੈਰ ਜਿਹੜੀ ਇਹ ਹੋਣ ਅ, ਜਾ ਰਹੀ ਹੈਗੀ ਆ। ਅ, ਕਾਫੀ ਟਾਈਟ ਰੇਸ ਆ। ਅ, ਇਹ ਪਤਾ ਨਹੀਂ ਆ ਵੀ ਊਂਠ ਨੇ ਕਿਸ ਕਰਵਟ ਜਿਹੜਾ ਉਹ ਬੈਠਣਾ ਆ। ਪਿਛਲੀ ਵਾਰ ਡਿਬੇਟਸ ਹੋਈਆਂ ਸੀ ਹਰਜੋਤ ਸਿੰਘ ਜੀ, I think commission ਨੇ ਹੀ ਕਰਵਾਈਆਂ ਸੀਗੀਆਂ, ਪਰ ਉਹਦੇ ਵਿੱਚ ਇਹ ਇਹ ਸੀਗਾ ਵੀ ਕਿੰਨੇ ਕਿੰਨਾ ਚਿਰ ਬੋਲਣਾ, ਜਦੋਂ ਇੱਕ ਬੋਲ ਰਿਹਾ ਦੂਜੇ ਦਾ ਮਾਈਕ ਬੰਦ ਰਹਿਣਾ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇਸ ਦੇ ਵਿੱਚ ਰੱਖੀਆਂ ਗਈਆਂ ਸੀ। ਹਰ ਇੱਕ ਜਣਾ ਆਪੋ ਆਪਣਾ ਇਸ ਦੇ ਵਿੱਚ ਫਾਇਦਾ ਚੱਕਣ ਦੀ ਕੋਸ਼ਿਸ਼ ਕਰਨਗੇ। ਟਰੰਪ ਹੁਣੀ ਬਾਈਡਨ ਹੁਣਾਂ ਦੇ ਉੱਤੇ ਇਕਨੋਮੀ ਨੂੰ ਲੈ ਕੇ, ਇਮੀਗ੍ਰੇਸ਼ਨ ਨੂੰ ਲੈ ਕੇ ਅ, ਤਿੱਖੇ ਜਿਹੜੇ ਹਮਲੇ ਕਰ ਸਕਦੇ ਆ, ਤੇ ਇਸ ਦੇ ਨਾਲ ਨਾਲ ਉਹ ਪਰਸਨਲ ਅਟੈਕ ਕਰਨ ਤੋਂ ਵੀ ਪਹਿਲਾਂ ਵੀ ਨਹੀਂ ਉਹ ਝਿਜਕ ਅ, ਝਿਜਕਾਉਂਦੇ ਸੀਗੇ ਅ, ਬਾਕੀਆਂ ਦੇ ਉਲਟ, ਤੇ ਹੋ ਸਕਦਾ ਵੀ ਬਾਈਡਨ ਹੁਣਾਂ ਦੇ ਉਲਟ ਵੀ ਜਿਹੜਾ ਉਹ ਨਾ ਜਿਹੜਾ ਉਹ ਝਿਜਕਣ, ਉਹਨਾਂ ਦੇ ਮੁੰਡੇ ਦਾ ਜਿਹੜਾ ਕੇਸ ਚੱਲ ਰਿਹਾ ਉਸ ਬਾਬਤ। ਤੇ ਇਹ ਵੀ ਦੇਖਣ ਵਾਲੀ ਗੱਲ ਹੋਊਗੀ ਵੀ ਕੀ ਜਿਹੜਾ ਬਾਈਡਨ ਆ ਉਹ ਵੀ ਕੀ ਪਰਸਨਲ ਅਟੈਕਸ ਦੇ ਉੱਤੇ ਜਾਂਦੇ ਆ ਜਾਂ ਨਹੀਂ। ਜਿਹੜੇ ਛੱਤੀ ਫੈਲਨੀ ਦੇ ਵਿੱਚ ਦੋਸ਼ੀ ਕਰਾਰ ਅ, ਡੋਨਲਡ ਟਰੰਪ ਆ, ਉਹ ਮੁੱਦਾ ਜਿਹੜਾ ਕਿਸ ਤਰੀਕੇ ਦੇ ਨਾਲ ਇੱਥੇ ਜਿਹੜਾ ਹੋ ਰਹੇਗਾ। ਸੋ ਕਾਫੀ ਟੈਂਸ ਡਿਬੇਟ ਰਹਿਣ ਵਾਲਾ ਆ। ਅ, ਇੱਕ ਦੂਜੇ ਨੂੰ ਕੱਟਦੇ ਆ, ਇੱਕ ਦੂਜੇ ਨੂੰ ਬੋਲਣ ਦਿੰਦੇ ਆ। ਕੀ ਇਸ ਦੇ ਵਿੱਚ ਹੋਊਗਾ, ਪਰਸਨਲ ਅਟੈਕ ਕਿੱਦਾਂ ਦੇ ਜਿਹੜੇ ਹੋ ਸਕਦੇ ਆ, ਉਹ ਦੇਖਣ ਵਾਲੀ ਗੱਲ। ਤੇ ਇੱਕ ਆਮ ਵੋਟਰ ਆ, ਉਹ ਨਾਲ ਇਹ ਵੀ ਦੇਖ ਰਿਹਾ ਹੋਊਗਾ, ਉਹ ਇਹ ਵੀ ਸੁਣਨ ਦੀ ਕੋਸ਼ਿਸ਼ ਕਰ ਰਿਹਾ ਹੋਊਗਾ ਵੀ Policy ਦੇ ਉੱਤੇ ਕਿੰਨੀ ਕੁ ਜਿਹੜੀ ਇਸ ਦੇ ਵਿੱਚ ਗੱਲ ਹੁੰਦੀ ਆ, ਜਾਂ ਇੱਕ ਦੂਜੇ ਦੇ ਉੱਤੇ ਚਿੱਕੜ ਸੁੱਟਣ ਵਾਲੇ ਪਾਸੇ ਹੀ ਇਹ ਡਿਬੇਟ ਜਿਹੜੀ ਉਹ ਰਹਿ ਜਾਊਗੀ। ਜੇ ਇਸ ਤਰੀਕੇ ਦੇ ਨਾਲ ਸਿਰਫ ਚਿੱਕੜ ਸੁੱਟਣ ਵਾਲੀ ਰਹਿ ਗਈ ਤਾਂ ਫਿਰ ਅ, ਹਰਜੋਤ ਜੀ, ਪ੍ਰਵੀਨ ਜੀ, ਫਿਰ ਤਾਂ ਇਦਾਂ ਹੀ ਲੱਗਦਾ ਆ ਵੀ ਇਹ ਕੋਈ ਹੋਰ ਨਹੀਂ, ਆਪਾਂ ਇੰਡੀਆ ਦੀ ਇਲੈਕਸ਼ਨ ਹੀ ਜਿਹੜੀ ਆ ਉਹ ਦੇਖਾਂ ਦੇਖ ਰਹੇ ਹੋਵਾਂਗੇ ਜਿਹੜੇ ਇੱਕ ਦੂਜੇ ਦੇ ਉੱਤੇ ਆ। ਸੋ let's see ਕੀ ਜਿਹੜਾ ਉਹ ਬਣਦਾ ਆ। ਅ, ਜਿਹੜਾ ਮੌਜੂਦਾ ਤੌਰ ਦੇ ਉੱਤੇ ਜਿਹੜੀ ਪੋਲਿੰਗ ਐਵਰੇਜ ਦੇ ਵਿੱਚ ਦੇਖਿਆ ਜਾਵੇ ਤਾਂ ਕਹਿੰਦੇ ਇੱਕਦਮ ਟਾਈ ਨਜ਼ਰ ਆ ਰਿਹਾ ਆ। ਬਾਈਡਨ ਮਹਿਜ ਪੁਆਇੰਟ ਚਾਰ ਪਰਸੈਂਟ ਜਿਹੜਾ ਇਹ ਚੌਵੀ ਜੂਨ ਨੂੰ ਲੇਟੈਸਟ ਜਿਹੜਾ ਸਰਵੇ ਦੇ ਮੁਤਾਬਕ, ਪੋਲਿੰਗ ਦੇ ਮੁਤਾਬਕ ਪੁਆਇੰਟ ਚਾਰ ਪਰਸੈਂਟ ਸਿਰਫ ਟਰੰਪ ਹੋਣਾ ਤੋਂ ਉੱਤੇ ਆ। ਸੋ ਬੇਸਿਕਲੀ ਇੱਕਦਮ ਟਾਈਟ ਜਿਹੜੀ ਰੇਸ ਆ, ਕਿਸ ਦਾ ਪਲੜਾ ਕਦੋਂ ਭਾਰੀ ਹੋ ਸਕਦਾ ਆ, ਇਹ ਦੇਖਣ ਵਾਲੀ ਗੱਲ ਆ। ਅ, ਤੇ ਜਿਹੜਾ ਰੋਬਰਟ ਅ, ਕੈਨੇਡੀ ਆ, ਉਹ ਕਿਹਦੀਆਂ ਵੋਟਾਂ ਕੱਟਦਾ ਆ ਤੇ ਉਹ ਕਿਹਨੂੰ ਲੈ ਕੇ ਜਾਂਦਾ ਆ। ਉਹ ਸਾਢੇ ਨੌ ਪਰਸੈਂਟ ਤੇ ਉਹ ਪੋਲ ਕਰ ਰਿਹਾ, ਟਰੰਪ ਚਾਲੀ ਪੁਆਇੰਟ ਛੇ ਤੇ ਤੇ ਬਾਈਡਨ ਇਕਤਾਲੀ ਪਰਸੈਂਟ ਦੇ ਉੱਤੇ ਜਿਹੜਾ ਉਹਨਾਂ ਦੀ ਪੋਲਿੰਗ ਜਿਹੜੀ ਉਹ ਚੱਲ ਰਹੀ ਆ। ਸੋ ਇਹ ਇਹ ਬਿਲਕੁਲ ਹੀ ਜ਼ਿਆਦਾ ਇਸ ਟਾਈਮ ਟਾਈਟ ਰੇਸ ਜਿਹੜੀ ਉਹ ਚੱਲ ਰਹੀ ਹੈਗੀ ਆ।
ਜੀ ਜੀ।